ਬੰਦੇ ਉੱਤੇ ਗ੍ਰੈਡ ਚ ਆਏ ਸੀਗੇ ਦਫ਼ਤਰ ਚ ਆਏ ਸੀ ਉਹਦਾ ਘਰਾਓ ਕੀਤਾ ਸੀ ਉਹਨਾਂ ਉਹਨਾਂ ਬੰਦਿਆਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਬੰਦਿਆਂ ਤੇ ਪਰਚਾ ਦਿੱਤਾ ਪਰਚਾ ਪਤਾ ਕਿਹੜਾ ਦਿੱਤਾ ਜਿਹੜੇ ਮੁਕੱਦਮਿਆਂ ਚ ਜਿਹੜੀਆਂ ਧਰਾਵਾਂ ਚ ਉਮਰ ਕਾਇਦਾ ਜਿਹੜਾ ਆਪਾਂ ਰੌਲਾ ਪਾਉਂਦਾ ਆ ਰਹੇ ਹਾਂ ਨਾ ਵੀ ਨਵੇਂ ਕਾਨੂੰਨ ਜਿਹੜੇ ਕਹਿੰਦੇ ਅਸੀਂ ਬਸਤੀਵਾਦੀ ਕਾਨੂੰਨ ਖਤਮ ਕਰਤੇ ਅਸੀਂ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਖਤਮ ਕਰਤੇ ਇਹ ਉਹਨਾਂ ਦੀ ਆੜ ਦੇ ਵਿੱਚ ਜਿਹੜੀਆਂ ਨਮੀਆਂ ਧਰਾਮਾ ਜਿਹੜੀਆਂ ਨਮੀਆਂ ਸੋਧਾਂ ਹੋਈਆਂ ਜਿਹੜੇ ਨਵੇਂ ਕਾਨੂੰਨ ਆਏ ਆ ਉਹਦਾ ਪਹਿਲਾ ਸਾਨੂੰ ਨਮੂਨਾ ਦੇਖਣ ਨੂੰ ਮਿਲ ਗਿਆ ਚਟਾਲੇ 'ਚ ਕਿਸਾਨਾਂ ਦੇ ਉੱਤੇ ਉਹ ਧਰਾਮਾ ਲਾਤੀਆਂ ਜੀ ਜਿਹੜੇ ਉਮਰ ਕੈਦਾ ਉਮਰ ਕੈਦਾ ਆਉਣ ਤੌਰ ਤੇ ਕੋ ਲੋਕਾਂ ਨੇ ਇਹ ਰੁੱਖ ਵੱਡਣ ਨਹੀਂ ਦੇਣੇ ਅੱਜ ਦੀ ਨਵੀਂ ਇਹਨਾਂ ਨੇ ਮੈਨੂੰ ਦੱਸੀ ਆ ਗੱਲ ਵੀ ਅੱਜ ਐਨਜੀਟੀ ਨੇ ਦੁਬਾਰਾ ਫੇਰ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਨੂੰ ਕਹਿਤਾ ਵੀ ਜਿੰਨਾ ਚਿਰ ਤੁਸੀਂ ਇਹਨਾਂ ਦਾ ਕੋਈ ਪ੍ਰਬੰਧ ਨਹੀਂ ਕਰਦੇ ਨਾ ਰੁੱਖਾਂ ਨੂੰ ਕਦੇ ਹੋਰ ਪਾਸੇ ਖੋਕ ਕੇ ਨਹੀਂ ਲੈ ਜਾਂਦੇ ਟਰਾਂਸਪੋਰਟ ਨਹੀਂ ਕਰਦੇ ਉਹਨਾਂ ਚਿਰ ਤੁਸੀਂ ਰੁੱਖ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਰ ਆਏ ਦਰਸਤ ਆਏ ਸ਼ੁਕਰ ਹੈ ਕਿ ਪੰਜਾਬ ਦੇ ਲੋਕ ਆਪਣੇ ਰੁੱਖਾਂ ਨੂੰ ਬਚਾਉਣ ਲਈ ਆਪਣੇ ਪਾਣੀਆਂ ਨੂੰ ਬਚਾਉਣ ਲਈ ਆਪਣੇ ਉਹ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਲਈ। ਗਿਣਤੀ बेशक ਥੋੜੀ ਆ ਪਰ ਇੰਨੀ ਹੀ ਬਾਤ ਆ। ਅੱਜ ਦਾ ਸੁਨੇਹਾ ਇੱਥੇ ਸਾਰੀ ਸੀਐਡੀ ਖੜੀ ਆ। ਪ੍ਰਸ਼ਾਸਨ ਖੜਾ। ਇਹ ਜਾਣੀ ਆ ਉੱਪਰ ਤੱਕ। ਕਿ ਕੁਝ ਮਰਜ਼ੀ ਹੋ ਜੇ ਇਥੋਂ ਲੋਕਾਂ ਨੇ ਇਹ ਰੁੱਖ ਵੱਢਣ ਨਹੀਂ ਦੇਣੇ। ਦੂਜੀ ਗੱਲ ਡਾਕਟਰ ਅਮਰ ਜੀ ਨੇ ਤੁਹਾਨੂੰ ਦੱਸਿਆ ਕਿ ਜਿਹੜੇ ਅੱਜ ਐਨਜੀਟੀ ਦੇ ਵਿੱਚ ਤਰੀਕ ਸੀਗੀ ਪਹਿਲਾਂ ਵੀ ਇਹਨਾਂ ਨੇ ਜਿਹੜੀ ਪੀਐਸਸੀ ਬਣੀ ਹੋਈ ਆ ਉਹਨਾਂ ਨੇ ਇਸੇ ਸੜਕ ਨੂੰ ਲੈ ਕੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਵੀ ਇਹ ਸੜਕ ਚੌੜੀ ਕਰੋ ਕੋਈ ਵਿਰੋਧ ਨਹੀਂ ਆ ਤੁਹਾਡੇ ਏਰੀਏ ਦੇ ਵਿੱਚੋਂ ਮੈਨੂੰ ਕੱਲ ਦੇ 12 ਫੋਨ ਗਏ ਆ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਿ ਜੇ ਤੁਸੀਂ ਸੜਕ ਦਾ ਵਿਰੋਧ ਕਰਦੇ ਆ ਸੜਕ ਨਹੀਂ ਚੌੜੀ ਹੋਣ ਦਿੰਦੇ ਜੀ ਉਥੇ ਐਕਸੀਡੈਂਟ ਹੁੰਦੇ ਆ ਜੀ ਉਧੇ ਭੀੜ ਬਹੁਤ ਰਹਿੰਦੀ ਆ ਜੀ ਲੰਘਣਾ ਬਹੁਤ ਮੁਸ਼ਕਲ ਆ ਜੀ ਮੌਤਾਂ ਹੁੰਦੀਆਂ ਜੀ ਜਾਨੇ ਇਹਨੂੰ ਹੋਰ ਤਰੀਕੇ ਨਾਲ ਗੱਲ ਨੂੰ ਕਮਾਇਆ ਜਾ ਰਿਹਾ ਸੋ ਉਸ ਗੱਲ ਲਈ ਮੈਂ ਉਹਨਾਂ ਨੂੰ ਵੀ ਸਪਸ਼ਟ ਕੀਤਾ ਤੁਹਾਨੂੰ ਵੀ ਦੱਸ ਦਿੰਨਾ ਵੀ ਸਾਡੇ ਚ ਕੋਈ ਵੀ ਬੰਦਾ ਤੁਸੀਂ ਆਏ ਹੋ ਅਸੀਂ ਆਏ ਹੋ ਇਹ ਸੜਕ ਦੇ ਵਿਰੋਧੀ ਨਹੀਂ ਹੈ ਸੜਕ ਬਣਾਓ ਜੀ ਸੜਕੇ ਬਣਾਓ ਸੜਕ ਚੌੜੀ ਹੋਣੀ ਚਾਹੀਦੀ ਅਸੀਂ ਵੀ ਦੇਖਦੇ ਆਂ ਸ਼ਹੀਦੀ ਜੋੜ ਮੇਲ ਹੁੰਦੇ ਆ ਬਹੁਤ ਵੱਡੀਆਂ ਸਮੱਸਿਆਵਾਂ ਆਉਂਦੀਆਂ ਕਈ ਵਾਰੀ ਅਸੀਂ ਵੀ ਇੱਥੋਂ ਪਟਿਆਲੇ ਤੋਂ ਸਰਹੰਦ ਨੂੰ ਜਾਂਦੇ ਆਂ ਤਾਂ ਮਿਲਦਾ 15 15 10 10 ਮੀਟਰ ਰਾਹ ਨਹੀਂ ਮਿਲਦਾ ਵਿਆਪਾ ਕੋ ਗੱਡੀ ਪਾਸ ਕਰਨੀ ਆ ਦਸਿਆ ਹੈਗੀ ਆ ਪਰ ਉਹਦੇ ਲਈ ਇਹ ਨਹੀਂ ਵੀ ਤੁਸੀਂ 26000 ਦਰਸਤ ਦੀ ਰੁੱਖਾਂ ਦੀ ਵਲੀ ਦੇ ਦਿਓ ਹੁਣ ਵਾ ਬਾਰੀ ਬਾਰੀ ਗੱਲ ਆ ਜਾਂ ਸਕੂਲ ਆ ਜਦੋਂ ਨਾਲ ਜ਼ਮੀਨ ਨੇ ਐਕੁਆਇਰ ਕੀਤੀ ਗਈ ਇਹ ਸੜਕਾ ਜਿਹੜੀ ਸਕੂਲ ਦੀ ਕੰਧ ਦੀ ਬਿਲਕੁਲ ਨਾਲ ਲੱਗ ਜਾਣੀ ਆ ਤੇ ਸੜਕ ਦੇ ਉੱਤੇ ਜਮਾ ਸਕੂਲ ਨਾਲ ਕੱਲ ਨੂੰ ਕੋਈ ਵੀ ਜਵਾਕ ਭੱਜ ਕੇ ਬਾਹਰ ਆਊਗਾ ਨਿਕਲੂਗਾ ਗੱਡੀਆਂ ਕਿੰਨੀ ਤੇਜ਼ੀ ਨਾਲ ਆਉਂਦੀਆਂ ਗੱਡੀ ਦਾ ਨੁਕਸਾਨ ਕਿਦਾ ਗੱਡੀ ਗੱਲੇ ਤਾਂ ਵੀ ਸਾਡਾ ਹੀ ਹੈ ਸੋ ਐਨਜੀਟੀ ਨੇ ਪਹਿਲਾਂ ਵੀ ਦੋ ਵਾਰੀ ਇਹਨਾਂ ਨੂੰ ਆਰਡਰ ਕੀਤੇ ਆ ਸਰਕਾਰ ਨੂੰ ਵੀ ਤੁਸੀਂ ਜਿਹੜੇ ਛੋਟੇ ਰੁੱਖ ਹੈ ਭਾਈ ਉਹ ਕਿਸ ਦੂਜੇ ਪਾਸੇ ਖੋਕੇ ਲਾ ਦਿਓ ਐਸੇ ਜ਼ਿਲ੍ਹੇ 'ਚ ਪੱਤੇਗਾਰ ਸਾਹਿਬ ਜਿਹੜੇ ਦੇ ਵਿੱਚ ਸਭ ਤੋਂ ਘੱਟ ਰੁੱਖਾ ਪੂਰੇ ਪੰਜਾਬ ਦੇ ਵਿੱਚੋਂ ਤੇ ਦੂਜੀ ਅਦਾਸ ਸੀਗੀ ਭਾਈ ਜੇ ਤੁਸੀਂ ਇਹ ਸੜਕ ਚੌੜੀ ਕਰਨੀ ਆ ਉਹ ਤੋਂ ਪਹਿਲਾਂ ਪਾਸੇ ਜ਼ਮੀਨ ਐਕਵਾਇਰ ਕਰ ਲਓ ਦਰਸਤਾਂ ਦੀ ਖਾਤਰ ਜਿਵੇਂ ਆਮ ਤੌਰ ਤੇ ਤੁਸੀਂ ਦੇਖੋਗੇ ਜਿਹੜੀ ਬਟਿੰਡੋਂ ਜਾਂਦੀ ਆ ਜੀਰਕਪੁਰ ਨੂੰ ਚੰਡੀਗੜ੍ਹ ਮਹਾਲੀ ਨੂੰ ਸੜਕ ਜਾਂਦੀ ਆ ਉਹਦੇ ਆਲੇ-ਦਾਲੇ ਸ਼ੜਕ ਜ਼ਮੀਨ ਐਕਵਾਇਰ ਕਰਕੇ ਰੁੱਖ ਲਾਏ ਗਏ ਆ ਤਾਂ ਤੁਸੀਂ ਉਸ ਤਰੀਕੇ ਨਾਲ ਸੜਕ ਨੂੰ ਚੌੜੀ ਕਰ ਸਕਦੇ ਆ ਉਨ੍ਹਾਂ ਦਾ ਜਵਾਬ ਦੇਣ ਤੋਂ ਪਹਿਲਾਂ ਹੀ ਇੰਨੀ ਕਾਲੀ ਕੀਤੀ ਸਰਕਾਰ ਨੇ ਪ੍ਰਸ਼ਾਸਨ ਨੇ ਵਿਸ਼ੇ ਦੀ ਵਾੜ ਦਿਓ ਜਦੋਂ ਜਵਾਬ ਦੇਵਾਂਗੇ ਇੱਥੇ ਕੁਝ ਹੋਣਾ ਨਹੀਂ ਹੁਣ ਅੱਜ ਦੀ ਨਵੀਂ ਜਿਹੜੀ ਅੱਜ ਦੀ ਨਵੀਂ ਇਹਨਾਂ ਨੇ ਮੈਨੂੰ ਦੱਸੀ ਆ ਗੱਲ ਵੀ ਅੱਜ ਐਨਜੀਟੀ ਨੇ ਦੁਬਾਰਾ ਫੇਰ ਅੱਜ ਦੀ ਤਰੀਕ ਦੇ ਵਿੱਚ ਸਰਕਾਰ ਨੂੰ ਕਹਿਤਾ ਵੀ ਜਿੰਨਾ ਚਿਰ ਤੁਸੀਂ ਇਹਨਾਂ ਦਾ ਕੋਈ ਪ੍ਰਬੰਧ ਨਹੀਂ ਕਰਦੇ ਇਹਨਾਂ ਰੁੱਖਾਂ ਨੂੰ ਕਦੇ ਹੋਰ ਪਾਸੇ ਖੋਕ ਕੇ ਨਹੀਂ ਲੈ ਜਾਂਦੇ ਟਰਾਂਸਫਰੈਂਟ ਨਹੀਂ ਕਰਦੇ ਉਹਨਾਂ ਜਦ ਤੁਸੀਂ ਰੁੱਖ ਨਹੀਂ ਵੱਡੋ ਵੱਡ ਸਕ ਹੁਣ ਇੰਨਾ ਲਈ ਕਾਨੂੰਨ ਇਹ ਧਜੀਆਂ ਡਾਉਂਦੇ ਆ ਇਹਨੂੰ ਕੋਈ ਪਰਵਾਹ ਨਹੀਂ ਕਿਸੇ ਐਨਜੀਟੀ ਦੀ ਕਿਸੇ ਹੋਰ ਦੀ ਇਹਦਾ ਪ੍ਰਭਾਵ ਹੁਣ ਲੋਕ ਹੀ ਇੱਕ ਸਾਡੇ ਕੋਲੇ ਜਰੀਆ ਤੇ ਵਸੀਲਾ ਲੋਕ ਹੀ ਆ 26000 ਰੁੱਖਾਂ ਦਾ ਕਤਲ ਬਚਾ ਸਕਦੇ ਹੁਣ ਤੁਹਾਨੂੰ ਹੋਰ ਦਾਤਨਾ ਸਾਡੀ ਜਿਹੜੀ ਆ ਤਾਕਤ ਆ ਨਾ ਨੂੰ ਵਧਾਉਣ ਦੀ ਲੋੜ ਆ ਆ ਚੌਥੀ ਦੀ ਗੱਲ ਆ ਪਰਸੋਂ ਦੀ ਚਟਾਲੇ ਡੱਬਾ ਵਾਲੀ ਕੋਲੇ ਹਰਾਨੇ ਚ ਚਟਾਲੇ ਪਿੰਡ ਦੇ ਵਿੱਚ ਬਿਜਲੀ ਬੋਰਡ ਵਾਲਿਆਂ ਨੇ ਕਈ ਮਹੀਨੇ ਲਮਕਾਈ ਰੱਖਿਆ ਕਿਸਾਨਾਂ ਨੂੰ ਟਰਾਂਸਫਾਰਮ ਸੜ ਗਏ ਉਹਨਾਂ ਦੇ ਮੱਚ ਗਏ ਟਰਾਂਸਫਾਰਮ ਨਹੀਂ ਉੱਤੇ ਉਹਨਾਂ ਨੇ ਆ ਕੇ ਇੱਕ ਦਿਨ ਬਿਲੀ ਬੋਰਡ ਦਾ ਉਹ ਘੇਰ ਲਿਆ ਸਾਰਾ ਜਿਹੜਾ ਗ੍ਰੈਡ ਵਾਲਾ ਹਸਾਬ ਕਤਾਬ ਹੁੰਦਾ ਘੇਰਿਆ ਨਾਲ ਦੀ ਨਾਲ 10 ਟਰਾਂਸਫਾਰਮ ਮੱਚੇ ਹੋਏ ਸੀਗੇ 10 ਟਰਾਂਸਫਾਰਮ ਦੇ ਦਿੱਤੇ ਇੱਕ ਸੰਨ ਚਾਰਾਂ ਦਿਨਾਂ ਬਾਅਦ ਜਿਹੜੇ ਜਿਹੜੇ ਬੰਦੇ ਉੱਥੇ ਗ੍ਰੈਡ ਚ ਆਏ ਸੀਗੇ ਦਫ਼ਤਰ ਚ ਆਏ ਸੀ ਉਹਦਾ ਘਰਾਓ ਕੀਤਾ ਸੀ ਉਹਨਾਂ ਉਹਨਾਂ ਬੰਦਿਆਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਬੰਦਿਆਂ ਤੇ ਪਰਚਾ ਦਿੱਤਾ ਪਰਚਾ ਪਤਾ ਕਿਹੜਾ ਦਿੱਤਾ ਜਿਹੜੇ ਮੁਕੱਦਮਿਆਂ ਚ ਜਿਹੜੀਆਂ ਧਰਾਮਾਂ ਚ ਉਮਰ ਕੈਦ ਆ ਜਿਹੜੇ ਆਪਾਂ ਰੌਲਾ ਪਾਉਂਦਾ ਆ ਰਹੇ ਹਾਂ ਨਾ ਵੀ ਨਵੇਂ ਕਾਨੂੰਨ ਜਿਹੜੇ ਕਹਿੰਦੇ ਅਸੀਂ ਵਸਤੀਵਾਦੀ ਕਾਨੂੰਨ ਖਤਮ ਕਰਤੇ ਸੀ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਖਤਮ ਕਰਤੇ ਇਹ ਉਹਨਾਂ ਦੀ ਆੜ ਦੇ ਵਿੱਚ ਜਿਹੜੀਆਂ ਨਵੀਆਂ ਧਰਾਮਾਂ ਜਿਹੜੀਆਂ ਨਵੀਆਂ ਸੋਧਾਂ ਹੋਈਆਂ ਜਿਹੜੇ ਨਵੇਂ ਕਾਨੂੰਨ ਆਏ ਆ ਉਹਦਾ ਪਹਿਲਾ ਸਾਨੂੰ ਨਮੂਨਾ ਦੇਖਣ ਨੂੰ ਮਿਲ ਗਿਆ ਚਟਾਲੇ 'ਚ ਕਿਸਾਨਾਂ ਦੇ ਉੱਤੇ ਉਹ ਧਰਾਮਾਂ ਲਾਤੀਆਂ ਜੀ ਜੂ ਉਮਰ ਕੈਦਾ ਉਮਰ ਕੈਦਾ ਆਂ ਤੌਰ ਤੇ ਕਿੱਥੇ ਹੁੰਦੀ ਹੈ ਕੋਈ ਕਤਲ ਹੋ ਜੇ ਕੋਈ ਹੋਰ ਵੱਡੀ ਘਟਨਾ ਵਾਪਰ ਜੇ ਪਰ ਆਂ ਤੌਰ ਤੇ ਆਪਾਂ ਦੇਖੋ ਵੀ ਇੱਕ ਬੰਦਿਆਂ ਨੇ ਟ੍ਰਾਂਸਫਰਮ ਲੈਣ ਦੀ ਖਾਤਰ ਜੇ ਕਿਸੇ ਬਿਜਲੀ ਬੋਰਡ ਦੇ ਦਫ਼ਤਰ ਦਾ ਘਰਾਓ ਕਰਤਾ ਤਾਂ ਧਤਾ ਰਾਗੜੀ ਲੱਗੀ ਜਿੱਤੇ ਕਤਲ ਦੀ ਧਾਰਾ ਆਪਾਂ ਕਹਿੰਦੇ ਆ ਉਹ ਧਰਾਵਾ ਲਾ ਕੇ ਜਾਨੇ ਕਿਸੇ ਵੀ ਤਰੀਕੇ ਨਾਲ ਇਹ ਨਵੇਂ ਕਾਨੂੰਨਾਂ ਨਾਲ ਜਿਹੜੇ ਲੋਕਾਂ ਦੀ ਆਵਾਜ਼ ਹੈ ਲੋਕ ਇਕੱਠੇ ਹੁੰਦੇ ਆ ਆਪਣੀ ਕਿਸਾਨੀ ਬਚਾਉਣ ਲਈ ਮਜ਼ਦੂਰਾਂ ਲਈ ਆਪਣੇ ਹੱਕਾਂ ਲਈ ਉਹਨਾਂ ਨੂੰ ਕਿਵੇਂ ਦੱਬਣਾ ਕਿਵੇਂ ਕੁਚਲਣਾ ਸੰਘਰਸ਼ਾਂ ਨੂੰ ਕਿਵੇਂ ਲੋਕਾਂ ਨੂੰ ਘਰਾਂ 'ਚ ਬਾੜ ਕੇ ਸਾਰਾ ਜਿਹੜਾ ਪ੍ਰਾਈਵੇਟ ਕਰਨ ਕਰਨ ਆਹ ਸੜਕਾਂ ਦੀ ਗੱਲ ਆਪਾਂ ਕਰਦੇ ਆਂ ਵੱਡੇ ਵੱਡੇ ਹਾਈਵੇ ਬਣ ਗਏ 25000 ਕਿੱਲਾ 25000 ਕਿੱਲਾ ਰੁਗ ਗਿਆ ਸੜਕਾਂ 'ਚ ਸਾਡੀ ਪੰਜਾਬੀ ਧਰਤੀ ਸੜਕਾਂ 'ਚ ਵੀ ਰੁਕੀ ਜਾਂਦਾ ਤੇ ਸਭ ਤੋਂ ਜ਼ਿਆਦਾ ਸਾਡੀ ਜ਼ਮੀਨ ਰੁਕੀ ਰੈ ਕਲੌਨੀਆਂ 'ਚ ਜਿਹੜੀਆਂ ਕਲੌਨੀਆਂ ਨੇ ਸਾਨੂੰ ਇਹਦਾ ਵੀ ਵਿਰੋਧ ਕਰਨਾ ਚਾਹੀਦਾ ਹੈ ਵੀ ਕਲੌਨੀਆਂ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਪੰਜਾਬ ਦੇ ਵਿੱਚ ਜਿਹੜੀਆਂ ਕਲੌਨੀਆਂ ਕੱਟੀਆਂ ਜਾ ਰਹੀਆਂ ਨੇ ਰੋਜ ਹੀ ਰੋਜ ਦੀ ਸਾਈਕਲੇ ਹਜ਼ਾਰਾਂ ਏਕੜ ਪੈਲੀਆ ਪੰਜਾਬ ਦੀਆਂ ਕਲੋਨੀਆਂਾਂ 'ਚ ਰੁਕ ਰਹੀ ਆ। ਤੇ ਆ ਸੜਕਾਂ ਹਾਈਵੇ ਆਪਣੇ ਖਾਤਰ ਥੋੜੀ ਬਣ ਰਹੇ ਆ। ਆ ਖੜ ਜੋ 4 ਸਾਲ 28 ਤੱਕ ਸਾਨੂੰ ਇੱਥੇ 5 ਕਰੋੜ ਨੂੰ ਕਿੱਲਾ ਵੀ ਨਹੀਂ ਮਿਲਣਾ। ਅੱਜ ਸਾਰੇ ਲਾਂਘੇ ਖੁੱਲ ਜਾਣੇ ਆ। ਇਹ ਡਬਲਯੂਟੀ ਉਹਦੇ ਸਮਝੌਤੇ ਆ ਸਾਰੇ ਬਾਗੇ ਟਾਰੀ ਬਾਰਡਰ ਖੁੱਲ ਜਾਣੇ ਆ ਬਾਈ। ਆ ਸਾਰਾ ਸਿਊਟ ਬਣ ਕੇ ਤਿਆਰ ਹੋ ਗਿਆ। ਭੋਖੜਾ ਪਿੰਡ ਆ ਬਰਿੰਡੇ ਜ਼ਿਲ੍ਹੇ ਦਾ। ਸਵਾ 100 ਕਿੱਲਾ ਪੈੜੀ ਜ਼ਿਮੀਂਦਾਰਾਂ ਨੇ ਕਲੋਨੀ ਕੱਟਣ ਵਾਲੇ ਨੂੰ ਵੇਚਦੀ ਕਿਸੇ ਨੇ 50 ਲੱਖ ਨੂੰ ਕਿੱਲਾ ਕਿਸ ਨੇ ਕਰੋੜ ਨੂੰ ਕਿਸ ਨੇ 2 ਕਰੋੜ ਨੂੰ ਕਿਸ ਨੇ 3 ਕਰੋੜ ਨੂੰ ਵਿੱਚੀ ਵੱਡੀਆਂ ਵੱਡੀਆਂ ਪਾਈਆਂ ਕੋਠੀਆਂ ਜਿਹਦੇ 2-2 ਕਰੋੜ ਰੁਪਇਆ ਲੱਗਿਆ ਸੀਗਾ ਜਿਹੜੇ ਕੋਈ ਸਾਲ ਜਾਂ 6 ਮਹੀਨੇ ਰਹਿੰਦੇ ਨੂੰ ਹੋ ਗਏ ਸੀ ਉਹ ਵੀ ਵਿੱਚੀ ਵੇਚ ਗਏ ਸਵਾ 100 ਕਿੱਲਾ ਕੋ ਰੋਲਾ ਪੈ ਗਿਆ ਮਾਥੇ ਭੱਗ ਗਿਆ ਉਹ ਮੈਨੂੰ ਘਰ ਵਾਲੇ ਪਤਾ ਕੀ ਕਹਿੰਦੇ ਰੋਣ ਲੱਗ ਗਏ ਕਹਿੰਦੇ ਭਾਈ ਝੋਲੇ ਭਰੀ ਫਿਰਦੇ ਆਂ ਬੈਗ ਭਰੀ ਫਿਰਦੇ ਆਂ ਬੋਰੇ ਭਰੀ ਫਿਰਦੇ ਆਂ ਪੈਸਿਆਂ ਦੇ ਪੈਸਿਆਂ ਦੇ ਉਹ ਗਾਹਾਂ ਜਮੀਨ ਹੀ ਨਹੀਂ ਮਿਲਦੀ ਇਹ ਕੰਮ ਨਾ ਕਰੋ ਜਮੀਨਾਂ ਨਾ ਵੇਚੋ ਇੱਥੇ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਮਿਲਣੀ ਮੇਰੀ ਗੱਲ ਯਾਦ ਰੱਖਿਓ ਜਮੀਨਾਂ ਦਿਨੋਂ ਦਿਨ ਘਟ ਰਹੀਆਂ ਨੇ ਤੇ ਲਗਾਤਾਰ ਇਹਨਾਂ ਦੀ ਅੱਖ ਹੈ ਜਿਹੜੀ ਉਹ ਸਾਡੀਆਂ ਜ਼ਮੀਨਾਂ ਤੇ ਆ ਇਸੇ ਕਰਕੇ ਕਾਲੇ ਕਾਨੂੰਨ ਆਏ ਤਾ ਤਕੜੇ ਰਹਿ ਲੋਕ ਕੇ ਲੋਕ ਲੜ ਕੇ ਇੱਕ ਵਾਰੀ ਕੁਣ ਥੱਲ ਪਾ ਗਏ ਰੋਗ ਕਿਉਂ ਹਮਲੇ ਨੂੰ ਹੁਣੇ ਟੇਡੇ ਤਰੀਕੇ ਨਾਲ ਆ ਗਏ ਉੱਥੇ ਮੈਨੂੰ ਇੱਕ ਬੰਦਾ ਦੱਸਣ ਲੱਗ ਗਿਆ ਕਹਿੰਦਾ ਬਰਾਂਡੇ ਦਾ ਚਰਨਜੀਤ ਸਿੰਘ ਨਾਮ ਦਾ ਬੰਦਾ ਕਹਿੰਦਾ ਭਾਈ ਤੂੰ ਮੈਨੂੰ ਐਂ ਦੱਸ ਵੀ ਜਿਹੜੇ ਬਾਹਰਲੇ ਇਨਵੈਸਟਰ ਨੇ ਜਿਹੜੇ ਪੈਸਾ ਇਨਵੈਸਟ ਕਰ ਰਹੇ ਆ ਪੈਸਾ ਲਾ ਰਹੇ ਆ ਪੰਜਾਬ ਦੇ ਵਿੱਚ ਜ਼ਮੀਨਾਂ ਖਰੀਦ ਰਹੇ ਆ ਕਿੰਨਾ ਕੁ ਹੋਊਗਾ ਹਿਸਾਬ ਲਾ ਮਾ ਭਾਈ ਕੀ ਕਹਿ ਸਕਦੇ ਆ ਕਹਿੰਦਾ ਤੀ ਸੋਚ ਨਹੀਂ ਸਕਦੇ ਇੰਨਾ ਪੈਸਾ ਦਿੱਲੀ ਗੁਜਰਾਤ ਮਹਾਰਾਸ਼ਟਰ ਤੋਂ ਆ ਰਿਹਾ ਵੀ ਬਾਤ ਤੋਂ ਵੱਧ ਪੰਜਾਬ ਦੇ ਵਿੱਚ ਜ਼ਮੀਨਾਂ ਖਰੀਦੀਆਂ ਜਾਂਣ ਉਹ ਕਹਿੰਦਾ ਵੀ ਜਿੰਨਾ ਬਾਰਡਰ ਏਰੀਆ ਜਿੰਨੀ ਹੱਦ ਲੱਗਦੀ ਆ ਸਾਡੀ ਰਾਜਸਥਾਨ ਨਾਲ ਹਰਿਆਣੇ ਨਾਲ ਹਿਮਾਚਲ ਨਾਲ ਉਹ ਸਾਰੇ ਏਰੀਆ ਚ ਬਹੁਤ ਵੱਡੇ ਪੱਧਰ ਤੇ ਜ਼ਮੀਨਾਂ ਖਰੀਦੀਆਂ ਜਾ ਚੁੱਕੀਆਂ ਨੇ ਤੇ ਸਾਡੇ ਲੋਕ 50 ਲੱਖ ਵੀ ਮਿਲਦਾ ਹੋਵੇ ਭੱਜ ਕੇ ਜਾਂਦੇ ਆ ਵੀ ਲਿਆ ਯਾਰ ਮੇਰੇ ਪਿੰਡ ਬੀ ਦੀ ਦੋ ਸੜਕਾਂ ਨਿਕਲ ਗਈਆਂ 50 ਲੱਖ ਰੁਪਏ ਕਿੱਲੇ ਦਾ ਮਿਲਿਆ ਜਿਹਨੂੰ ਤਾਂ ਮਿਲ ਗਿਆ 50 ਲੱਖ ਜਿਹਦੇ ਬਾਣ ਬੀ ਦੀ ਸੜਕ ਨਿਕਲ ਗਈ ਉਹ ਤਾਂ ਬਾਬੇ ਬਾਕੀਆਂ ਖੁਸ਼ ਹੁੰਦਾ ਫਿਰੇ ਜਿਹਦੇ ਨਿਕਲੀ ਨਹੀਂ ਉਹ ਚਾਰ ਦਿਨ ਬਿਮਾਰ ਹੋ ਕੇ ਮੰਜੇ ਦੀ ਪਿਆ ਰਹਾ ਹੈ ਕਹਣਾ ਮੇਰੇ ਬਾਣ ਬਦੀ ਕਿਉਂ ਨਿਕਲੀ ਉਹ ਬਗਾਵਤ ਭੰਡ ਜੋ ਸਾਨੂੰ ਗੱਠਾ ਨਹੀਂ ਮਿਲਣਾ ਗੱਠ ਵੀ ਇੱਥੇ ਬਹੁਤ ਮਾਰ ਰਲਾ ਪਾਇਆ ਮੇਰਾ ਪਿੰਡ ਮਹਰਾਜ ਪਿੰਡ ਨੇੜੇ ਆ ਬਹੁਤ ਵੱਡਾ ਪੰਜਾਬ ਦਾ ਪਿੰਡ ਹੈ ਕਪਟਨ ਦਾ ਪਿੰਡ ਜਿਹਨੂੰ ਕਹਿ ਦਿੰਦੇ ਮੇਰੇ ਨਾਲ ਪਿੰਡ ਦੇ ਉਹਨਾਂ ਪਿੰਡਾਂ 'ਚ ਮੈਂ ਗਿਆ 500 ਪਿੰਡਾਂ 'ਚ ਮਾ ਇਕੱਠੇ ਹੋ ਜੋ ਪੈਸੇ ਨਾ ਚੱਕੋ ਜ਼ਮੀਨ ਨਾ ਛੱਡੋ ਕਲੈਰ ਹੋਣ ਦਿਓ ਨਹੀਂ ਮੰਨੇ ਅੱਗੇ ਆ ਜਾਓ ਸੜਕਾਂ ਬਣਨ ਲੱਗੀਆਂ ਉਹ ਮਿੱਟੀ ਚੱਕਣ ਲੱਗ ਗਏ ਮੇਰੇ ਕਿ ਟਿੱਬੇ ਹੈਗੇ ਉਧਰ ਲੋਕਾਂ ਨੇ ਜੋ ਉਹਨਾਂ ਕੋਲ ਜਾਣਾ ਸ਼ੁਰੂ ਕੀਤਾ ਸਾਡਾ ਟੱਬਾ ਚੱਕੋ ਸਾਡਾ ਰੇਤਾ ਚੱਕ ਲਓ ਮੈਂ ਕਿਹਾ ਰੁਕ ਜਾਓ ਸੋਡਾ ਰੇਤਾ ਮੁੱਲ ਲੈਣਗੇ 4700 ਰੁਪਏ ਦਾ ਪਾਉਂਦੇ ਟਿੱਪਰ ਤਾਂ ਹਾਂ ਠੇਕੇਦਾਰ ਵੀ 4700 ਰੁਪਏ ਦਾ ਭਰ ਕੇ ਲੈ ਆਏ ਆ ਸੋਡਾ ਚੱਕਦੇ ਆ ਮੁਫਤ ਉਹ ਮੈਂ ਪੁੱਛਿਆ ਠੇਕੇਦਾਰ ਨੂੰ ਮੈਂ ਸਾਡੇ ਪਾਸੇ ਦਾ ਰੇਤ ਤਾਂ ਹੈਗਾ ਚਲੋ ਬਰਿੰਡੇ ਵਾਲੇ ਪਾਸੇ ਆ ਜਲੰਧਰ ਵਾਲੇ ਪਾਸੇ ਹੀ ਕਰਦੇ ਹਾਂ ਕਹਿੰਦੇ ਭਾਈ 5 ਲੱਖ ਰੁਪਏ ਦਾ ਕਿੱਲਾ ਲੈਣੇ ਆ 2 ਫੁੱਟ ਮਿੱਟੀ ਚੱਕਦੇ ਆ ਵਿੱਚ ਹੁਣ ਮੇਰੇ ਪਿੰਡ ਵੀ ਦੋ ਨਿਕਲੀਆਂ ਸੜਕਾਂ ਉਹ ਮਿੱਟੀ ਮੁੱਕ ਗਈ ਇੱਕ ਸੜਕ ਨਹੀਂ ਖੱਚਦੀ ਉਹ ਦੂਜੀ ਸੜਕ 'ਲੇ ਮਿੱਟੀ ਮੁੱਲ ਭਾਲ ਦੇ ਫਿਰਦੇ ਆ ਉਹ ਮੇਰੇ ਪਿੰਡਾਂ 'ਲੇ ਇਕੱਠੇ ਹੋ ਕੇ ਆ ਗਏ ਕਹਿੰਦੇ ਗੱਲ ਤਾਂ ਤੇਰੀ ਪੱਕੀ ਸੀ ਯਾਰ ਫੇਰ ਰੁਕ ਜਾਂਦੇ ਸਾਡੀ ਮਿੱਟੀ ਵੀ ਮੁੱਲ ਵਿੱਚ ਦਿਖਦੀ ਦੁਨੀਆ ਦੇ ਤੋਂ ਸਭ ਤੋਂ ਕੀਮਤੀ ਚੀਜ਼ ਕੀ ਆ? ਮਿੱਟੀ ਐ। ਸਭ ਤੋਂ ਕੀਮਤੀ ਚੀਜ਼ ਮਿੱਟੀ ਐ। ਇਹਦੀ ਕੋਈ ਕੀਮਤ ਨਹੀਂ। ਇਹ ਇੰਨੀ ਬੇਸ਼ਕੀਮਤੀ ਐ ਤੇ ਅਸੀਂ ਯਾਰ ਵੇਚ-ਵੇਚ ਲਾ ਲਾ 30-30 ਲੱਖ ਨੂੰ 25-25 ਨੂੰ ਕੋਈ ਮੁੰਡਾ ਚੜ੍ਹਦਾ ਕੈਨੇਡਾ, ਕੋਈ ਕੁੜੀ ਚੜ੍ਹਦੀ ਕੈਨੇਡਾ, ਉੱਥੇ ਬੁਰਾ ਹਾਲ ਐ, ਨਾ ਕੰਮ ਮਿਲਦਾ, ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਨਸ਼ਾ 'ਚ ਪੈ ਗਏ। ਆ ਪਾ ਲਵਾਂਗੇ। ਲਿਖ ਕੇ ਦਿੰਦਾ ਮੈਂ ਲਿਖ ਕੇ। ਐਵੇਂ ਨਹੀਂ ਸਿਲਕਰੂਟ ਬਣਿਆ ਚੀਨ ਤੋਂ ਲੈ ਕੇ ਯੂਰਪ ਤੱਕ। ਏ ਬੜੇ ਜਰਦੇ ਪਿੱਟਦੇ ਹੋ ਨਾ ਸਾਂਭ ਲੋ ਸਾਂਭ ਲੋ ਯਾਰ ਸੋਡੀ ਜੜ ਪੱਟੀ ਜਾ ਰਹੀ ਆ ਪਰ ਨਹੀਂ ਸੁਣਨ ਨੂੰ ਤਿਆਰ ਕੋਈ ਖਰਚੇ ਘਟਾ ਲੋ ਲੋੜ ਹੀ ਨਹੀਂ ਪੈਂਦੀ ਜ਼ਮੀਨਾਂ ਵੇਚਣ ਦੀ ਕੰਮ ਅਸੀਂ ਕਰਨਾ ਛੱਡਤਾ ਖਰਚੇ ਅਸੀਂ ਦੁੱਗਣੇ ਚੌਗਣੇ ਕਿਹੜਾ ਘਰ ਆ ਜਿਹਦੇ ਕੋਲ ਦੋ ਤਿੰਨ ਗੱਡੀਆਂ ਨਹੀਂ ਖੜੀਆਂ ਚਾਰ ਪੰਜ ਮੋਟਰਸਾਈਕਲ ਨਹੀਂ ਖੜੇ ਉਹ ਨਾਲ ਦਿਨ ਹਸਦਾਨਾ ਕਈ ਵਾਰੀ ਮੈਂ ਕਿਹਾ ਐ ਕਾਨੂੰਨ ਬਣਾਉਣਾ ਜਿਹੜਾ ਸਰਕਾਰ ਨੂੰ ਵੀ ਜਿਹੜਾ ਬੰਦਾ ਇਕੱਲਾ ਗੱਡੀ ਤੇ ਗਿਆ ਉਹਨੂੰ 50000 ਰੁਪਏ ਜੁਰਮਾਨਾ ਹੋ ਉੱਥੋਂ ਛਾ ਟੱਪਰ ਲੱਦ ਕੇ ਲੈ ਹੋ ਜਾਣਾ ਹੈ ਇਹ ਪਾਸੇ ਜੇ ਚਾਰ ਟੱਪਰ ਤੇ ਜੀ ਆ ਚਾਰਾਂ ਕੋਲੇ ਗੱਡੀ ਹੈ ਟੱਕਾ ਨੂੰ ਤੋੜ ਕੇ ਰਾਜ਼ੀ ਨਹੀਂ ਬਾਈ ਤੇ ਭਾਈ ਵੀ ਦਵਾਈ ਆ ਆ ਪਾਣੀਆਂ ਦੀ ਗੱਲ ਅਸੀਂ ਕਰ ਰਹੇ ਆ 40 ਸਾਲ ਤੋਂ ਜ਼ਹਿਰ ਆ ਪੀ ਰਹੇ ਆ 40 ਸਾਲ ਤੋਂ ਕਿਹੜਾ ਬੰਦਾ ਪੰਜਾਬ ਦਾ ਮੈਨੂੰ ਕੋਈ ਬਾਹ ਖੜੀ ਕਰ ਦੇ ਵੀ ਮੈਂ ਨਰੋਗ ਆਂ ਰੋਗ ਰਹਿ ਤਾ ਇਹਦੇ ਸੁਲਤ ਮੈਂ ਦੇ ਦਨਾ ਵੀ ਪਾਣੀ ਖਰਾਬ ਆ ਧਰਤੀ ਦਾ ਪਾਣੀ ਕਿਵੇਂ ਪਾਇਆ ਜਾ ਰਿਹਾ ਉਹ ਬੁਰਾ ਹਾਲ ਆ ਜੀ 40 ਸਾਲ ਤੋਂ ਦਰਿਆਵਾਂ ਜਿਹੜਾ ਸਿੱਟੀਆਂ ਜਾ ਰਹੀਆਂ ਧਰਤੀ ਹੇਟਾਂ ਜਿਹੜਾ ਸਿੱਟੀਆਂ ਜਾ ਰਹੀਆਂ ਅਸੀਂ ਕੂਕ ਸੁੱਕੇ ਪਏ ਵੀ ਕੋਈ ਗੱਲ ਨਹੀਂ ਆਹ ਏਰੀਆ ਸਾਰਾ ਅਸੀਂ ਸਾਰੀ ਸਾਰੀ ਟੀਮ ਖੜੀ ਆ ਜਾਣੇ ਹਵੋਰ ਫਾਲਕਾਲੇ ਪਾਸੇ ਜਵਾਕਾਂ ਨੂੰ ਕੈਂਸਰ ਕਾਲਾ ਮਾੜੀ ਮਸਤਬਾ ਫੈਂਡਾ ਮੋਗੇ ਜ਼ਿਲ੍ਹੇ ਦਾ 60% ਲੋਕਾਂ ਨੂੰ ਕਾਲਾ ਪੀਲੀਆ ਅਵਾ ਬਚਾਏ ਕਿ ਮੈਂ ਯਾਰ ਸਾਡੇ ਜਵਾਕ ਹੀ ਪੈਦਾ ਹੋਣੋਂ ਹਟ ਜਾਣੇ ਆ ਆ ਖਾ ਪੀ ਕੇ ਜ਼ਹਿਰ ਆ ਰੈਂਦਾ ਖੁੰਦਾ ਦਰਸਤ ਪਾੜ ਦੇਣਗੇ ਜਿਹੜੀ ਮਾੜੀ ਮੋਟੀ ਕੋਈ ਅਸੀਂ ਨੂੰ ਮਿਲਦੀ ਐ ਵੀ ਚੱਕ ਦੇਣਗੇ ਹੁਣ 26000 ਪੱਟਣਗੇ 26000 ਲਾਉਣਗੇ ਕਿਹੜੇ ਵੇਲੇ ਜੋ ਲਾਉਣਗੇ ਕਦੋਂ ਕਾਮਜਾਹ ਪਉਣਗੇ 50 50 ਸਾਲ ਦੇ ਰੁੱਖ ਖੜੇ ਐ ਸੋ ਇੱਕ ਦਾ ਗੱਲ ਇਹ ਸਪਸ਼ਟ ਕਰਦੇ ਆ ਵੀ ਅਸੀਂ ਸਰਕਾਰ ਨੂੰ ਚੇਤਾਵਨੀ ਆ ਸੀਐਡੀ ਖੜੀ ਸਾਡੀ ਗੱਲ ਦੱਸ ਦੇ ਵੀ ਇਹ ਰੌਖਾ ਅਸੀਂ ਕਿਸੇ ਵੀ ਹਾਲ ਦੇ ਵਿੱਚ ਪੱਟਣ ਨਹੀਂ ਦੇਣਗੇ ਅੰਦੋਲਨ ਚੱਲਿਆ ਬਹੁਤ ਵੱਡੇ ਵੱਡੇ ਰੁੱਖਾਂ ਨੂੰ ਬਚਾਉਣ ਲਈ ਚਿਪਕੋ ਅੰਦੋਲਨ ਆਪਾਂ ਪੜਦੇ ਰਹੇ ਹਾਂ ਸਕੂਲਾਂ 'ਚ ਮੱਤੇ ਵਾਲੀ ਟੀਮ ਸਾਡੇ ਕੋਲੇ ਖੜੀ ਐ ਇਹਨਾਂ ਨੇ ਜੇ ਸ਼ਗਰ ਸਨਾ ਕਿਤਨਾ ਸਾਰਾ ਜੰਗਲ ਕੱਟ ਕੇ ਮਾਰਦੇ ਆਹ ਥਲੀ ਖੜਾ ਪੱਤਰਕਾਰ ਆਹ ਥਲੀ ਇਹ ਗੱਲ ਹੋਈ ਮੇਰੇ ਨਾਲ ਨਿਊਜ਼ੀਲੈਂਡ ਜਾ ਕੇ ਆਇਆ ਕਹਿੰਦਾ ਭਾਈ ਇੱਕ ਬਹੁਤ ਉੱਚੇ ਪਹਾੜ ਦੇ ਉੱਤੇ ਦਰਾਤ ਖੜਾ ਸੀ ਇੱਕ ਸਰਕਾਰ ਨਾਲ ਕਿਸੇ ਬੰਦੇ ਦਾ ਰੌਲਾ ਸੀ ਉਹਨੇ ਗੁੱਸੇ 'ਚ ਆ ਕੇ ਦਰਾਤ ਕੱਟਤਾ ਕੱਲਾ ਹੀ ਸੀਗਾ ਜਮਾ ਸਿਖਰ ਟੀਸੀ ਦੇ ਖੜਾ ਪਹਾੜ ਦੇ ਸਰਕਾਰ ਨੇ ਕਈ ਲੱਖਾਂ ਪੌਂਡ ਉਹਨੂੰ ਜੁਰਮਾਨਾ ਕੀਤਾ ਤੇ ਨਾਲੇ ਚੱਕ ਕੇ ਜੇਲ੍ਹ ਠੋਕਿਆ ਤੇ ਨਾਲੇ ਉਸ ਰੁੱਖ ਦੀ ਜਾਤ ਦੇ ਵਿੱਚ ਉਸ ਪਹਾੜ ਦੇ ਉੱਤੇ ਯਾਦਗਾਰ ਬਣਾਈ ਵਨ ਟਰੀ ਹਿੱਲ ਦਾ ਨਾਮ ਰੱਖਿਆ ਗਿਆ ਵਨ ਟਰੀ ਇਹ ਕਹਿੰਦੇ ਅਸੀਂ ਕੈਲੀਫੋਰਨੀਆ ਬਣਾ ਦੇਾਂਗੇ ਅਸੀਂ ਅਮਰੀਕਾ ਬਣਾ ਦੇਾਂਗੇ ਅਸੀਂ ਕੈਨੇਡਾ ਬਣਾ ਦੇਾਂਗੇ ਯਾਰ ਉਹ ਤਾਂ ਉਹ ਲੋਕ ਨੇ ਉਹ ਜਿਵੇਂ ਉੱਦਾਂ ਅਸੀਂ ਬੈਠੇ ਸਟੂਡੀਓ ਜੱਸੀ ਦਸਣ ਲੱਗ ਗਿਆ ਜਿਹੜਾ گاਉਂ ਵਾਲਾ ਗਰਦਾਸਪੁਰਿਆ ਕਹਿੰਦਾ ਭਾਈ ਅਸਲ ਬਾਬੇ ਨਾਨਕ ਦੇ ਵਾਰਸ ਤਾਂ ਉਹ ਲੋਕ ਨੇ ਆ ਜਿਨ੍ਹਾਂ ਨੇ ਰੁੱਖਾਂ ਨੂੰ ਪਾਣੀ ਨੂੰ ਧਰਤੀ ਨੂੰ ਸੰਭਿਆ ਹੋਇਆ ਯਾਰ ਸਾਡਾ ਗੰਦ ਹੀ ਪਾਉਣ ਲੱਗੇ ਸੀ ਆ ਜ਼ਿੰਮੇਵਾਰ ਕੌਣ ਆ ਸਾਡੀ ਸਾਡੀ ਟੀਮ ਆਈ ਆ ਕੋਈ 150 ਮੀਲ ਤੋਂ ਆਇਆ ਉਹ ਮੇਰਾ 200 ਮੀਲ ਪੈ ਜਾਂਦਾ ਪਿੰਡ ਇੱਥੋਂ ਮੈਂ ਤਾਂ ਕਦੇ ਨੰਗਣਾ ਹੋਊਗਾ ਇੱਥੋਂ ਦੀ ਪਰ ਅੰਦਰ ਭਾਈ ਇੱਥੇ ਦਰ ਦੁੜਦਾ ਵੀ ਨਹੀਂ ਯਾਰ ਜੇ ਆ ਸਮਾਜ ਜਾਂਦਾ ਰਹੂਗਾ ਪੰਜਾਬ ਜਾਂਦਾ ਰਹੂਗਾ ਇਹ ਰੱਖਾਏ ਪਾਣੀ ਹਵਾਵਾਂ ਇਹ ਧਰਤੀ ਜਿਉਂਦੀ ਰਹੂਗੀ ਤਾਂ ਅਸੀਂ ਜਿਉਂਦੇ ਰਹਿਣਾ ਯਾਰ ਜਿਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਅੱਜ ਆਪਾਂ ਬੈਠ ਕੇ ਇੱਕ ਤਾਂ ਕਮੇਟੀ ਤਿਆਰ ਕਰ ਲੋ 11 ਮੈਂਬਰੀ ਕਰ ਲੋ 15 ਕਰ ਲੋ 21 ਕਰ ਲੋ ਜਿੰਨੀ ਮਰਜ਼ੀ ਮੈਂਬਰੀ ਕਮੇਟੀ ਤਿਆਰ ਕਰ ਲੋ ਤੁਹਾਡੇ ਲੋਕਲ ਇੱਥੋਂ ਦੇ ਇਲਾਕੇ ਦੇ ਲੋਕਾਂ ਦੀ ਹੋਊਗੀ ਆਪਣੇ ਕੋਲ ਜਥੇਬੰਦੀਆਂ ਦੇ ਆਗੂ ਵੀ ਆਏ ਆ ਭਾਰਤੀ ਕਿਸਾਨੀ ਨੂੰ ਕ੍ਰਾਂਤੀਕਾਰੀ ਤੋਂ ਭਾਰਤੀ ਕਿਸਾਨੀ ਨੂੰ ਸਿੱਧੂਪੁਰ ਤੋਂ ਉਹਨਾਂ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਪਿੰਡੋਂ ਪਿੰਡੀ ਜਾ ਕੇ ਲਾਂਬੰਦੀ ਕਰਨੀ ਪੈਣੀ ਆ ਵੱਡਾ ਸੰਘਰਸ਼ ਵਧਣਾ ਪੈਣਾ ਇੱਕ ਵਾਰੀ ਸਰਕਾਰ ਨੂੰ ਮੈਂ ਆਪਾਂ ਰਾਇ ਕਰ ਲਾਂਗੇ ਵੀ ਕਿਹਨੂੰ ਇੱਕ ਵਾਰੀ ਆਪਾਂ ਦੱਸਣਾ ਦੱਸਣਾ ਹੀ ਆ ਆਪਾਂ ਸਾਡੇ ਜ਼ਿਲ੍ਹੇ ਨੂੰ ਹਲੂਣਾ ਦੇ ਦਿਓ ਮੜਾ ਜੇ ਥੋੜਾ ਹਲੂਣਾ ਦਿੱਤਾ ਗਿਆ ਇਹ ਹੁਣ ਬੈਠੇ ਗੱਲ ਨਹੀਂ ਬਣਨੀ ਮੈਂ ਤਾਂ ਵਾਰ-ਵਾਰ ਕਹਿਣਾ ਤੁਸੀਂ ਬੈਠੇ ਘਰਾਜੀ ਮਰ ਜਾਓਗੇ ਗੱਲ ਹੀ ਮਰੀ ਪਏ ਹਾਂ ਜੋ ਤੁਹਾਡਾ ਪਾਣੀ ਮਾਰਿਆ ਗਿਆ ਪਾਣੀ ਜ਼ਹਿਰ ਬਣ ਗਿਆ ਤੇ ਪਾਣੀ ਦੀ ਵਰਤਨਾ ਹੋਈ ਪਾਣੀ ਪੀ ਕੇ ਆਪੀ ਮਰ ਜਾਓਗੇ ਮਰੀ ਜਾਂਦੇ ਹੋ ਮਰ ਜੋਨੋ ਕਿ ਮਰ ਜੋਗੇ ਨਹੀਂ ਮਰੀ ਜਾਂਨੇ ਹਾਂ ਸਾਡੇ 7 ਸਾਲਾਂ ਦੇ ਜਵਾਕਾਂ ਨੂੰ ਕੈਂਸਰ ਕੀ ਨਹੀਂ ਸੁਣਿਆ ਸੀ ਡੀ ਐਮ ਸੀ ਭਰਿਆ ਪਿਆ ਮਰੀ ਜਾਂਨੇ ਆਪਾਂ ਤਾਂ ਫਿਰਸ ਕਰਕੇ ਬਾਈ ਆਪਾਂ ਕਮੇਟੀ ਬਣਾ ਕੇ ਅਗਲੀ ਆਪਾਂ ਜਿਹੜੀ ਰਣਨੀਤੀ ਲਿਕਣੀ ਆ ਉਹ ਕੀ ਲਿਕਣੀ ਆ ਬਸ ਸਾਡਾ ਇੱਕ ਮੋਟਿਆ ਗੱਲ ਏਜੰਡਾ ਸਾਫ਼ ਹੋਣਾ ਚਾਹੀਦਾ ਜਿੰਨੇ ਅਸੀਂ ਇੱਥੇ ਭਰਾ ਆਏ ਆ ਨੌਜਵਾਨ ਆ ਜਾਂ ਸਾਰੇ ਇਕੱਠੇ ਹੋਏ ਆ ਇੱਕੋ ਗੱਲ ਤੇ ਖੜਨਾ ਵੀ ਕਿਸੇ ਹਾਲਾਤਾਂ ਦੇ ਵਿੱਚ ਜਾਂ ਤਾਂ ਪਰ ਸਾਡੇ ਨਾਲ ਇਹ ਆਉ ਚੱਕ ਕੇ ਜੇਲਾਂ 'ਚ ਬੰਦ ਕਰਕੇ ਢਾਗਾ ਮਾਰ ਕੇ ਰੁਕਟਣਗੇ ਤੇ ਜਾਂ ਅਸੀਂ ਕਟਣ ਨਹੀਂ ਜੇ ਹੁਣ ਤਾਂ ਇਹ ਜੱਫੀਆਂ ਪਾਉਣੀਆਂ ਪੈਣਗੀਆਂ ਜਿਵੇਂ ਉਹ ਜੱਫੀਆਂ ਪਾਈਆਂ ਰੁੱਖਾਂ ਨੂੰ ਦੇ ਉੱਤੇ ਆਰੇ ਚਲਾਏ ਬੰਦਿਆਂ ਨੇ ਵੀ ਸਾਡੇ ਉੱਤੇ ਆਰਾ ਚੱਲੂ ਫੇਰ ਰੁਕਤੇ ਆ ਨਾ ਚੱਲੂਗਾ ਫੇਰ ਜਾ ਕੇ ਉਹ ਬੱਟੇ ਆ ਜੰਗਲ ਸੋ ਇਸ ਕਰਕੇ ਹੁਣ ਆਪਾਂ ਸਾਰੇ ਇੱਕ ਥਾਂ ਬੈਠ ਜਾਂਦੇ ਆ ਬੈਠ ਕੇ ਆਪਣੀ ਅਗਲੀ ਰਣਨੀਤੀ ਕੀ ਆ ਹੁਣ ਅੱਜ ਦਾ ਫਿਲਹਾਲ ਬਟਨ ਤੋਂ ਰੁਕੇ ਹੋਏ ਆ ਆਪਾਂ ਅਗਲੀ ਡੀਐਫਓ ਨਾਲ ਗੱਲ ਵੀ ਹੋਈ ਸੀ ਮੈਡਮ ਲੱਗੀ ਹੋਈ ਆ ਪਟਿਆਲੇ ਉਹਦੇ ਦਾ ਕਹਿ ਰਹੇ ਸੀ ਮੈਨੂੰ ਪਤਾ ਹੀ ਨਹੀਂ ਹਾਲਾਂਕਿ ਕਪਲ ਰੋੜਾ ਜੀ ਸਾਡੇ ਟੀਮ ਦੇ ਮੈਂਬਰ ਆ ਉਹਨਾਂ ਨੇ ਉਹਨੂੰ ਮੇਲ ਵੀ ਕੀਤੀ ਡੀਐਫਓ ਨੂੰ ਵੀ ਆਹ ਐਨਜੀਟੀ ਦਾ ਨੋਟਿਸ ਹੋਇਆ ਬਾਜੀ ਸਰਕਾਰ ਨੂੰ ਕਹਿੰਦੀ ਮੈਂ ਦੇਖਿਆ ਹੀ ਨਹੀਂ ਦੇਖਿਆ ਸਾਰਾ ਕੁਝ ਹੁੰਦਾ ਪਰ ਗੱਲ ਕੀ ਆ ਵੀ ਲੋਕਾਂ ਦੇ ਅੱਖਾਂ 'ਚ ਘਟਾ ਕੇ ਪਾਉਣਾ ਆ ਲੋਕਾਂ ਨੂੰ ਗਮਰਾਹ ਕਿਵੇਂ ਕਰਨਗੇ ਯਾਰ ਸੜਕ ਤੋਂ ਰੋਕਦੇ ਆ ਯਾਰ ਇਹ ਇਹ ਸੜਕ ਉਹ ਯਾਰ ਬਣਾਓ ਮੈਂ ਹੋਰ ਕਹਿਣਾ ਆ ਬਣੀ ਰਹਿਣ ਦਿੰਦੇ ਇੱਕ ਹੋਰ ਪਰਲੇ ਪਾਸੇ ਬਣਾ ਦਿੰਦੇ ਐਨੀ ਜੀ ਵਧ ਗਿਆ ਵੀ ਇੱਕ ਜਾਣ ਦੀ ਤੇ ਕਾਉਣ ਦੀ ਨਾਲੇ ਖੜੇ ਨਾਲੇ ਜਿਹੜੇ ਡਿਵਾਈਸ ਉਹ ਐ ਜੀ ਸਕੀਮ ਤਾਂ ਬਣਾਉਂਦੀ ਨਹੀਂ ਇਹ ਜਾਂ ਹੋਰ ਹੁੰਦਾ ਕਈ ਛੜਕਾ ਹੁਣ ਬਣੀਆਂ ਇੱਕ ਪਾਸਾ ਕੱਟ ਲਿਆ ਇੱਕ ਛੜਤਾ ਉਹ ਜ਼ਮੀਨ ਕਵਾਰ ਕਰਕੇ ਛੜਕੀ ਵਾਲੇ ਨਾਲ ਰੁੱਕ ਵੀ ਉਹ ਗਾਲਾਂ ਕੱਢ ਗਿਆ ਮੈਨੂੰ ਲੱਗ ਆਦਮ ਵਰਦਾ ਇੱਥੇ ਉਸ ਕਰਕੇ ਕੱਢ ਜਾ ਵਰਦਾ ਵੀਰੇ ਕਾ ਗੱਲ ਕਰ ਰਿਹਾ ਤਾਂ ਇਸ ਕਰਕੇ ਸਾਨੂੰ ਲੋੜ ਆ ਵੀ ਆਪਾਂ ਇਕੱਠੇ ਹੋ ਕੇ ਕਿਉਂਕਿ ਇਹ ਮਾਹੌਲ ਜੀਰੇ ਵੀ ਸਰ ਜਾ ਗਿਆ ਸੀ ਜੀਰੇ ਵੀ ਬਰਾਬਰ ਇੱਕ ਧਰਨਾ ਲਵਾਤਾ ਵੀ ਇਹ ਸਾਡਾ ਰੋਜ਼ਗਾਰ ਕਿੱਥੋਂ ਮਿਲੂਗਾ ਜੀ ਇਹ ਫੈਕਟਰੀ ਬੰਦ ਕਰਾਉਂਦੇ ਆ ਯਾਰ ਜ਼ਿੰਦਗੀ ਨੂੰ ਕੀਮਤੀ ਕੁ ਚੀਜ਼ ਹੈਗੀ ਯਾਰ ਜੇ ਜ਼ਿੰਦਗੀ ਨਾ ਬਚੀ ਜੇ ਜਾਨ ਨਾ ਬਚੀ ਤਾਂ ਰੋਜ਼ਗਾਰ ਸਾਡੇ ਕੋਲਲੇ ਕੀ ਆਉਣਾ ਫਿਰ ਜੇ ਅਸੀਂ ਚੌਂਦੀ ਨਾ ਰਹੇ ਤੋ ਫਿਰ ਇਸ ਕਰਕੇ ਆਪਾਂ ਬੈਠ ਕੇ ਅਗਲੇ ਦਿਨਾਂ ਦੇ ਵਿੱਚ ਆਪਾਂ ਵੱਡਾ ਐਕਸ਼ਨ ਹੋਣਾ ਚਾਹੀਦਾ ਉਹਨਾਂ ਸੋਡੇ ਹਲਾਕੇ ਚੋਂ ਪਟਿਆਲੇ ਫਤੇਗੜ ਸਾਹਿਬ ਤੋਂ ਟਰੈਕਟਰ ਟਰਾਲੀਆਂ ਆਉਣੀਆਂ ਚਾਹੀਦੀਆਂ ਸੜਕ ਜਾਮ ਕਰਨੀ ਪਈ ਕਿਸੇ ਵੀ ਆਪਾਂ ਨੂੰ ਤਰੀਕੇ ਨਾਲ ਜਾਣਾ ਪਿਆ ਤਾਂ ਉਹ ਸਾਤ ਤੱਕ ਆਪਾਂ ਜਾ ਕੇ ਰੁੱਖ ਨਹੀਂ ਵੱਢਣਦੇ ਨੇ ਇਹ ਸੋਡੀ ਤਾਕਤ ਤੇ ਨਿਰਭਰੂ ਕਰੂਗਾ ਵੀ ਤੁਸੀਂ ਕਿੰਨੀ ਤਾਕਤ ਆਪਣੀ ਇਕੱਠੀ ਕਰ ਸਕਦੇ ਹੁਣ ਅੱਜ ਦੇਖੋ ਆਪਾਂ ਇਕੱਠੇ ਹੋਇਆ ਵਾ ਪਰਸੋ ਕਹਿ ਕੇ ਭਾਈ ਆਵਾਂਗੇ ਕੋਈ ਐਸ.ਡੀ.ਮ ਪੱਤਰ ਦਾ ਅਧਿਕਾਰੀ ਵੀ ਨਹੀਂ ਆਇਆ ਕੋਈ ਤਹਿਸੀਲਦਾਰ ਵੀ ਨਹੀਂ ਆਇਆ ਜਦ ਦੇ ਸ਼ੜਕ ਤੇ ਬੈਠੇ ਟਰੈਕਟਰ ਲਾ ਕੇ ਸਾਰੇ ਭੱਜੇ ਆਉਣਗੇ ਇਹ ਫੇਰ ਨਿਕਲਦੇ ਆ ਸੋ ਹੁਣ ਤਾਂ ਬਾਈ ਉਹ ਮੈਂ ਗੱਲ ਸੁਣ ਲੋ ਧਿਆਨ ਨਾਲ ਯਾਰ ਸਾਡੇ ਨਾਲ ਜਾਨਵਰ ਚੰਗੇ ਆ ਯਾਰ ਆਪਦੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਆਹਦੀ ਜਾਨ ਤੇ ਖੇਡ ਜਾਂਦੇ ਆ ਤੇ ਅਸੀਂ ਆਪਣੇ ਜਵਾਕਾਂ ਨੂੰ ਆਪਣੇ ਦੁਸ਼ਮਣ ਬਣੇ ਬੈਠੇ ਆਹਦੀਆਂ ਹਾਲਾਤਾਂ ਦੇ ਅਸੀਂ ਸਾਰਾ ਕੁਝ ਉਹਨਾਂ ਨੂੰ ਮੌਤ ਝੋਕ ਰਹੇ ਆ ਯਾਰ ਆਪ ਝੋਕ ਰਹੇ ਆ ਅਸੀਂ ਇੰਨਾ ਕੋ ਦੇਖ ਦੇ ਹੋਏ ਵੀ ਚੁੱਪ ਬੈਠੇ ਆ ਕਹੋਂ ਇਨਸਾਨ ਆ ਅੱਜ ਹਰ ਬੰਦੇ ਨੂੰ ਯਾਰ ਮੈਨੂੰ ਕੀ ਲੋੜ ਆ ਆਪਾਂ ਕੀ ਲੈਣਾ ਆਪਾਂ ਨੂੰ ਕੀ ਐ ਪੱਜਣਾ ਕੋਈ ਨਹੀਂ ਬਾਈ ਇੱਥੇ ਸੋ ਆਪਾਂ ਇੱਥੇ ਅਗਲੀ ਜਿਹੜੀ ਰਣਨੀਤੀ ਆ ਮੈਂ ਆਪਾਂ ਅਮਨ ਬਾਈ ਕਿਤੇ ਬਹਿ ਜਾਂਦੇ ਆ ਪਾਸੇ ਉਹ ਇੱਥੇ ਬਹਿ ਜੀ ਬਾਈ ਇੱਥੇ ਬਹਿ ਜਾਓ ਇੱਥੇ ਬਹਿ ਜਾਂਦੇ ਆ ਚਾਹਿਆ ਕੱਬ ਆਏਗਾ ਉੱਥੇ ਬਹਿ ਜਾਂਦੇ ਆ ਆਏ ਆਪਣੀ ਜਿਹੜੀ ਮੀਟਿੰਗ ਆ ਇਹ ਸੀਏਡੀ ਫਿਰਦੀ ਆ ਇਹਨੂੰ ਨੇ ਪਤਾ ਹੋਣਾ ਚਾਹੀਦਾ ਬਾਈ ਖੜੇ ਆ ਬੰਦਾ ਸਾਰੇ ਉੱਥੇ ਆਪਾਂ ਜਿਹੜੀ ਗੱਲਬਾਤ ਆ ਉਹ ਬਾਈ